ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਗੁਰਬਾਣੀ ਦੇ ਨਾਲ ਨਾਲ ਜੇਕਰ ਆਪਾਂ ਪੰਛੀਆਂ ਦੀ ਸਾਂਭ ਸੰਭਾਲ ਕਰਦੇ ਹਾਂ, ਉਹਨਾਂ ਨੂੰ ਦਾਣਾ ਪਾਉਂਦੇ ਹਾਂ ਤੇ ਉਸ ਦੇ ਵੀ ਆਪਾਂ ਨੂੰ ਕੀ ਫਾਇਦੇ ਹੁੰਦੇ ਨੇ। ਜਿਵੇਂ ਆਪਾਂ ਖਾਲਸਾ ਜੀ ਸਿਮਰਨ ਭਗਤੀ ਕਰਦੇ ਹਾਂ ਤੇ ਉਸ ਦੀ ਵੀ ਆਪਾਂ ਨੂੰ ਸਫਲ ਹੁੰਦੇ ਹਾਂ ਕਰਨ ਦੇ ਵਿੱਚ। ਜਿਵੇਂ ਗੁਰਬਾਣੀ ਦੇ ਜਾਪ ਕਰਦੇ ਹਾਂ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੀ ਭਗਤੀ ਨੂੰ, ਸੇਵਾ ਸਿਮਰਨ ਨੂੰ ਜ਼ਰੂਰ ਸਫਲ ਕਰਦੇ ਨੇ। ਕਹਿਣ ਦਾ ਭਾਵ ਕਿ ਆਪਣੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਇਸ ਤਰ੍ਹਾਂ ਕਈਆਂ ਦਾ ਕਹਿਣਾ ਹੁੰਦਾ ਏ ਖਾਲਸਾ ਜੀ ਕਿ ਜੇਕਰ ਅਸੀਂ ਆਪਣੇ ਘਰ ਦੇ ਵਿੱਚ ਪੰਛੀਆਂ ਦੀ ਸੇਵਾ ਸੰਭਾਲ ਕਰਨੀ ਸ਼ੁਰੂ ਕੀਤੀ ਏ ਤਾਂ ਸਾਡੇ ਘਰ ਦੇ ਹਾਲਾਤ ਪਹਿਲਾਂ ਦੇ ਨਾਲੋਂ ਬਹੁਤ ਵਧੀਆ ਹੋ ਗਏ ਨੇ। ਸਾਡੇ ਘਰ ਦੇ ਵਿੱਚ ਅਮੀਰੀ ਆਉਣੀ ਸ਼ੁਰੂ ਹੋ ਗਈ ਏ। ਸਾਡੇ ਪਹਿਲਾਂ ਹਾਲਾਤ ਬਹੁਤ ਮਾੜੇ ਸੀ, ਪਰ ਜਦੋਂ ਤੋਂ ਅਸੀਂ ਪੰਛੀਆਂ ਦੀ ਸਾਂਭ ਸੰਭਾਲ ਤੇ ਦਾਣਾ ਪਾਉਣਾ ਸ਼ੁਰੂ ਕੀਤਾ ਏ, ਸਾਡੇ ਘਰ ਦੇ ਹਾਲਾਤ ਪਹਿਲਾਂ ਤੋਂ ਬਹੁਤ ਵਧੀਆ ਹੋ ਗਏ ਨੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਸ ਬਾਰੇ ਦੇ ਵਿੱਚ ਵਿਚਾਰ ਸਾਂਝੇ ਕਰਾਂਗੇ। ਇਸ ਕਰਕੇ ਖਾਲਸਾ ਜੀ ਵੀਡੀਓ ਨੂੰ ਸਾਰੀ ਜ਼ਰੂਰ ਅੰਤ ਦੇ ਤੱਕ ਦੇਖਿਓ, ਕਿਉਂਕਿ ਖਾਲਸਾ ਜੀ ਅੱਧੀ ਅਧੂਰੀ ਗੱਲ ਨੂੰ ਸੁਣਨ ਦਾ ਕੋਈ ਫਾਇਦਾ ਨਹੀਂ ਹੁੰਦਾ। ਜਿਵੇਂ ਆਪਣੇ ਪੁਰਾਣੇ ਬਜ਼ੁਰਗ ਕਹਿੰਦੇ ਨੇ ਕਿ ਅੱਧਾ ਅਧੂਰਾ ਗਿਆਨ ਕਈ ਵਾਰ ਸਾਡੇ ਲਈ ਖਤਰਨਾਕ ਸਾਬਿਤ ਹੋ ਜਾਂਦਾ ਏ। ਖਾਲਸਾ ਜੀ, ਇਸ ਕਰਕੇ ਵੀਡੀਓ ਨੂੰ ਅੰਤ ਦੇ ਤੱਕ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਵੀ ਜਾਣਕਾਰੀ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਆ, ਇਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵਾਰ ਜ਼ਰੂਰ ਅਪਣਾ ਕੇ ਦੇਖਿਓ, ਕਿਉਂਕਿ ਅਗਰ ਤੁਸੀਂ ਅਪਣਾ ਕੇ ਦੇਖੋਗੇ, ਅਜਮਾ ਕੇ ਦੇਖੋਗੇ ਤਾਂ ਫਿਰ ਹੀ ਖਾਲਸਾ ਜੀ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡੀ ਜ਼ਿੰਦਗੀ ਕਿਸ ਤਰ੍ਹਾਂ ਬਦਲਦੀ ਏ ਤੇ ਕਿਵੇਂ ਤੁਹਾਡੀ ਜ਼ਿੰਦਗੀ ਦੇ ਇਸ ਚੀਜ਼ ਨੂੰ ਲੈ ਕੇ ਪ੍ਰਭਾਵ ਪੈਂਦੇ ਨੇ।
ਇਸੇ ਤਰ੍ਹਾਂ ਖਾਲਸਾ ਜੀ, ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਮਨੁੱਖ ਦੀ ਜੂਨ ਨੂੰ ਸਰਬ ਸ੍ਰਿਸ਼ਟੀ ਜੂਨ ਮੰਨਿਆ ਗਿਆ ਏ ਤੇ ਚੁਰਾਸੀ ਲੱਖ ਜੂਨਾਂ ਦਾ ਮਨੁੱਖ ਜੋ ਏ ਉਹ ਸਰਦਾਰ ਏ। ਕਿਉਂਕਿ ਖਾਲਸਾ ਜੀ, ਮਨੁੱਖ ਆਪਣੀ ਮਰਜ਼ੀ ਦੇ ਅਨੁਸਾਰ ਕਿਤੇ ਵੀ ਆ ਜਾ ਸਕਦਾ ਏ ਤੇ ਆਪਣੀ ਮਰਜ਼ੀ ਦੇ ਅਨੁਸਾਰ ਹੀ ਕੁਝ ਵੀ ਖਾ ਪੀ ਸਕਦਾ ਏ ਤੇ ਮਨੁੱਖ ਆਪਣੀ ਮਰਜ਼ੀ ਦਾ ਮਾਲਕ ਏ। ਸਭ ਤੋਂ ਵੱਡਾ ਗੁਣ ਖਾਲਸਾ ਜੀ ਮਨੁੱਖ ਦੇ ਵਿੱਚ ਕਿਹੜਾ ਏ ਕਿ ਜੇ ਮਨੁੱਖ ਚਾਹਵੇ ਤਾਂ ਉਹ ਦੂਜਿਆਂ ਦੀ ਭਲਾਈ ਵੀ ਕਰ ਸਕਦਾ ਹੈ, ਦੂਸਰਿਆਂ ਦੇ ਲਈ ਕੁਝ ਕਰ ਵੀ ਸਕਦਾ ਏ। ਮੇਰੇ ਕਹਿਣ ਦਾ ਭਾਵ ਖਾਲਸਾ ਜੀ, ਜੋ ਕੁਝ ਮਨੁੱਖ ਨੇ ਆਪਣੇ ਲਈ ਕਰਨਾ ਏ ਉਹ ਤਾਂ ਉਸਨੇ ਕਰਨਾ ਹੀ ਕਰਨਾ ਏ, ਲੇਕਿਨ ਜੇ ਮਨੁੱਖ ਚਾਹੇ ਤਾਂ ਉਹ ਕਿਸੇ ਦਾ ਭਲਾ ਵੀ ਕਰ ਸਕਦਾ ਏ। ਸਭ ਤੋਂ ਵੱਡਾ ਖਾਲਸਾ ਜੀ ਇਹ ਮਨੁੱਖ ਦੇ ਵਿੱਚ ਗੁਣ ਏ। ਅੱਜ ਦੇ ਟਾਈਮ ਦੇ ਵਿੱਚ ਖਾਲਸਾ ਜੀ ਇੱਕ ਮਨੁੱਖ ਦੂਸਰੇ ਮਨੁੱਖ ਦੀ ਮਦਦ ਨਹੀਂ ਕਰਦਾ, ਕਿਉਂਕਿ ਉਸ ਦੇ ਮਨ ਦੇ ਵਿੱਚ ਇਹ ਵਿਚਾਰ ਹੁੰਦਾ ਏ ਕਿ ਜੇਕਰ ਮੈਂ ਕਿਸੇ ਦਾ ਭਲਾ ਕਰਾਂਗਾ ਤੇ ਮੇਰਾ ਭਲਾ ਨਹੀਂ ਹੋਣਾ। ਮੇਰੇ ਕਹਿਣ ਦਾ ਭਾਵ ਕਿ ਜੇਕਰ ਮੈਂ ਕਿਸੇ ਦਾ ਚੰਗਾ ਕਰਾਂਗਾ ਕਿਤੇ ਉਹ ਮੇਰੇ ਤੋਂ ਅੱਗੇ ਨਾ ਵੱਧ ਜਾਵੇ, ਮੈਂ ਪਿੱਛੇ ਨਾ ਰਹਿ ਜਾਵਾਂ। ਕਿਉਂਕਿ ਉਹਨਾਂ ਦੀ ਸੋਚ ਹੀ ਇੱਥੇ ਤੱਕ ਹੁੰਦੀ ਏ ਖਾਲਸਾ ਜੀ ਕਿ ਜੇਕਰ ਮੈਂ ਕਿਸੇ ਦਾ ਮਾੜਾ ਕਰਾਂਗਾ ਤਾਂ ਫਿਰ ਮੇਰਾ ਚੰਗਾ ਹੋਵੇਗਾ। ਇਸ ਕਰਕੇ ਉਹਨਾਂ ਦੀ ਸਾਰਾ ਜੋ ਫਿਊਚਰ ਉਮਰ ਇਸੇ ਕੰਮ 'ਚ ਲੱਗੀ ਰਹਿੰਦੀ ਏ, ਕਿਸੇ ਦੀ ਚੁਗਲੀ ਨਿੰਦਿਆ ਕਰਨ ਦੇ ਵਿੱਚ। ਪਰ ਖਾਲਸਾ ਜੀ, ਜੇਕਰ ਆਪਾਂ ਕਿਸੇ ਲੋੜਵੰਦ ਦੀ, ਗਰੀਬ ਦੀ ਮਦਦ ਕਰਦੇ ਹਾਂ ਤੇ ਉਹ ਮਦਦ ਕਰਨ ਦੇ ਨਾਲ ਜੋ ਸਾਨੂੰ ਆਪਣੇ ਅੰਦਰੋਂ ਇੱਕ ਸਕੂਨ ਮਿਲਦਾ ਏ, ਉਹ ਖਾਲਸਾ ਜੀ ਸਾਨੂੰ ਮੌਤ ਦੇ ਨਾਲ ਵੀ ਨਹੀਂ ਮਿਲਦਾ। ਇਹ ਸਕੂਨ ਤਾਂ ਖਾਲਸਾ ਜੀ ਆਪਾਂ ਨੂੰ ਕਿਸੇ ਦਾ ਭਲਾ ਕਰਕੇ ਹੀ ਮਿਲਦਾ ਹੈ। ਇਸ ਤਰ੍ਹਾਂ ਖਾਲਸਾ ਜੀ ਆਪਾਂ ਗੱਲ ਕਰਦੇ ਹਾਂ ਪੰਛੀਆਂ ਤੇ ਜਾਨਵਰਾਂ ਦੀ ਸੇਵਾ ਬਾਰੇ। ਇਸ ਦਾ ਸਭ ਤੋਂ ਪਹਿਲਾਂ ਜੋ ਫਾਇਦਾ ਹੁੰਦਾ ਏ, ਜੇਕਰ ਖਾਲਸਾ ਜੀ ਆਪਾਂ ਪਸ਼ੂ, ਪੰਛੀਆਂ, ਜਾਨਵਰਾਂ ਜਾਂ ਕਿਸੇ ਮਨੁੱਖ ਦੀ ਸੇਵਾ ਕਰਦੇ ਹਾਂ ਤੇ ਖਾਲਸਾ ਜੀ ਉਹ ਇੱਕ ਪੁੰਨ ਦਾ ਕੰਮ ਹੋ ਜਾਂਦਾ ਏ, ਇੱਕ ਚੰਗੇ ਕਾਰਜਾਂ ਦੇ ਵਿੱਚ ਆ ਜਾਂਦਾ ਏ, ਜਿਸ ਦੇ ਨਾਲ ਖਾਲਸਾ ਜੀ ਆਪਾਂ ਨੂੰ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ। ਕਈ ਵਾਰ ਆਪਾਂ ਮਨ ਦੇ ਵਿੱਚ ਇਹ ਸੋਚਦੇ ਹਾਂ ਕਿ ਕਿਸੇ ਦਾ ਕਿੰਨਾ ਮਰਜ਼ੀ ਕਰ ਲਓ ਪਰ ਕੋਈ ਗੁਣ ਨਹੀਂ ਪਾਉਂਦਾ। ਪਰ ਖਾਲਸਾ ਜੀ, ਜੇਕਰ ਕਿਸੇ ਸਮੇਂ ਆਪਣੇ ਤੇ ਕੋਈ ਮੁਸੀਬਤ ਆ ਜਾਵੇ, ਸਮੇਂ ਦੀ ਮਾੜੀ ਘੜੀ ਆ ਜਾਵੇ, ਤਾਂ ਉਸ ਸਮੇਂ ਜੋ ਆਪਾਂ ਨੂੰ ਮਿਲੀਆਂ ਹੋਈਆਂ ਅਸੀਸਾਂ, ਦੁਆਵਾਂ ਖਾਲਸਾ ਜੀ ਉਸ ਸਮੇਂ ਦੇ ਵਿੱਚ ਕੰਮ ਆ ਜਾਂਦੀਆਂ ਨੇ। ਕਿੰਨਾ ਮਰਜ਼ੀ ਵੱਡਾ ਦੁੱਖ ਹੋਵੇ, ਉਹ ਦੁੱਖ ਹੀ ਜਿਹੜਾ ਆਪਣਾ ਝਟਪਟ ਨਿਕਲ ਜਾਂਦਾ ਹੈ।
ਖਾਸ ਕਰਕੇ ਖਾਲਸਾ ਜੀ, ਇਹ ਬੇਜ਼ਬਾਨੇ ਪੰਛੀ ਜਾਨਵਰ ਇਹ ਕਿਸੇ ਦੇ ਮੁਹਤਾਜ ਨਹੀਂ ਹੁੰਦੇ। ਉਸ ਪਰਮਾਤਮਾ ਨੇ, ਰੱਬ ਨੇ ਇਹਨਾਂ ਦੀ ਵੀ ਖਾਲਸਾ ਜੀ ਰੋਜੀ ਰੋਟੀ ਲਿਖੀ ਹੋਈ ਏ ਤੇ ਇਹ ਆਪਣੀ ਰੋਜੀ ਰੋਟੀ ਦਾ ਇੰਤਜ਼ਾਮ ਕਰਦੇ ਨੇ। ਰੋਟੀ ਦਾ ਇੰਤਜ਼ਾਮ ਤਾਂ ਕਰ ਹੀ ਲੈਂਦੇ ਨੇ ਖਾਲਸਾ ਜੀ, ਭਾਵੇਂ ਤਾਂ ਕਿਸੇ ਦੀਆਂ ਲੋਕਾਂ ਦੀਆਂ ਝਿੜਕਾਂ ਖਾ ਕੇ, ਡੰਡੇ ਸੋਟੇ ਖਾ ਕੇ ਕਿਉਂ ਨਾ ਕਰਨ, ਪਰ ਜਦੋਂ ਖਾਲਸਾ ਜੀ ਆਪਾਂ ਇਹਨਾਂ ਦੀ ਸੇਵਾ ਕਰਦੇ ਆ, ਇਹਨਾਂ ਨੂੰ ਰੋਟੀ ਪਾਣੀ ਜੋ ਵੀ ਆਪਾਂ ਇਹਨਾਂ ਦੀ ਸੇਵਾ ਸੰਭਾਲ ਕਰਦੇ ਆ, ਤੇ ਉਸ ਸਮੇਂ ਇਹਨਾਂ ਬੇਜ਼ਬਾਨਾਂ ਦੇ ਜੋ ਮਨ ਦੇ ਵਿੱਚੋਂ ਆਪਣੇ ਲਈ ਦੁਆਵਾਂ ਅਸੀਸਾਂ ਨਿਕਲਦੀਆਂ ਨੇ ਖਾਲਸਾ ਜੀ, ਉਹ ਆਪਣੇ ਲਈ ਬਹੁਤ ਫਾਇਦੇਮੰਦ ਹੁੰਦੀਆਂ ਨੇ, ਆਪਣਾ ਬਹੁਤ ਭਲਾ ਕਰਦੀਆਂ ਨੇ, ਆਪਣੇ ਘਰ ਦੇ ਵਿੱਚ ਬਹੁਤ ਜ਼ਿਆਦਾ ਇਸ ਚੀਜ਼ ਦੇ ਨਾਲ ਬਰਕਤ ਪੈਂਦੀ ਏ। ਜਿਵੇਂ ਖਾਲਸਾ ਜੀ ਆਪਾਂ ਗੱਲ ਕਰਦੇ ਹਾਂ ਕਿ ਪਹਿਲਾ ਭਲਾ ਤਾਂ ਸਾਡਾ ਹੋਇਆ, ਸਾਡੇ ਪੁੰਨ ਬਣ ਗਏ, ਸਾਡੇ ਚੰਗੇ ਕਰਮ ਬਣ ਗਏ, ਤੇ ਖਾਲਸਾ ਜੀ ਦੂਜਾ ਫਾਇਦਾ ਸਾਨੂੰ ਇਹੀ ਹੁੰਦਾ ਏ, ਦੂਸਰੀ ਖਾਲਸਾ ਜੀ ਫਾਇਦਾ ਇਹ ਹੁੰਦਾ ਏ ਕਿ ਜੇਕਰ ਕੋਈ ਵੀ ਮਨੁੱਖ ਪਸ਼ੂ ਪੰਛੀਆਂ ਜਾਨਵਰਾਂ ਦੀ ਸੇਵਾ ਸੰਭਾਲ ਕਰਦੇ ਨੇ, ਉਹ ਮਨੁੱਖ ਕਦੇ ਵੀ ਡਿਪਰੈਸ਼ਨ ਦੇ ਵਿੱਚ ਨਹੀਂ ਜਾਂਦੇ। ਬੇਸ਼ੱਕ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫ ਚਿੰਤਾਵਾਂ ਆਉਂਦੀਆਂ ਤਾਂ ਜ਼ਰੂਰ ਨੇ, ਪਰ ਖਾਲਸਾ ਜੀ ਉਹ ਚਿੰਤਾਗ੍ਰਸਤ ਨਹੀਂ ਹੁੰਦੇ, ਕਿਉਂਕਿ ਖਾਲਸਾ ਜੀ ਇਹ ਜੋ ਪੰਛੀ ਜਾਨਵਰ ਨੇ ਉਹਨਾਂ ਨੂੰ ਕਦੇ ਵੀ ਚਿੰਤਾਗ੍ਰਸਤ ਨਹੀਂ ਹੋਣ ਦਿੰਦੇ ਤੇ ਡਿਪਰੈਸ਼ਨ ਦੇ ਵਿੱਚ ਜਾਣ ਨਹੀਂ ਦਿੰਦੇ। ਤੁਸੀਂ ਕਦੇ ਵੀ ਇਸ ਗੱਲ ਨੂੰ ਖਾਲਸਾ ਜੀ ਨੋਟ ਕਰਿਆ ਕਰੋ, ਜਿਨ੍ਹਾਂ ਨੇ ਆਪਣੇ ਘਰ ਦੇ ਵਿੱਚ ਪਸ਼ੂ ਪੰਛੀ ਪਾਲੇ ਹੋਏ ਨੇ, ਤਾਂ ਉਹ ਮਨੁੱਖ ਜੇਕਰ ਬਾਹਰੋਂ ਕੰਮਕਾਰ ਤੋਂ ਥੱਕਿਆ ਟੁੱਟਿਆ ਵੀ ਆਵੇ, ਭਾਵੇਂ ਕਿੰਨਾ ਵੀ ਮਰਜ਼ੀ ਕਿਉਂ ਨਾ ਗੁੱਸੇ ਦੇ ਵਿੱਚ ਵੀ ਹੋਵੇ, ਪਰ ਇਹ ਪੰਛੀ ਪਸ਼ੂ ਜਿਹੜੇ ਨੇ ਉਹ ਮਨੁੱਖ ਨੂੰ ਇੰਨਾ ਪਿਆਰ ਦਿੰਦੇ ਨੇ ਅੱਗੋਂ ਖਾਲਸਾ ਜੀ ਕਿ ਉਹ ਮਨੁੱਖ ਸਾਰੇ ਦੁੱਖ, ਸਾਰਾ ਗੁੱਸਾ, ਸਾਰੀ ਥਕਾਵਟ ਆਪਣੀ ਨੂੰ ਭੁੱਲ ਜਾਂਦਾ ਏ। ਇਸੇ ਤਰ੍ਹਾਂ ਖਾਲਸਾ ਜੀ ਘਰ ਦੇ ਵਿੱਚ ਰੱਖੇ ਹੋਏ ਪਸ਼ੂ ਪੰਛੀ ਉਹਨਾਂ ਨੇ ਪਿਆਰ ਤਾਂ ਦੇਣਾ ਹੀ ਦੇਣਾ ਹੈ। ਇਸ ਕਰਕੇ ਤੁਹਾਡੇ ਘਰ ਦੇ ਗਲੀ ਮੁਹੱਲੇ ਦੇ ਵਿੱਚ ਸੇਵਾ ਕਰਕੇ ਦੇਖ ਲਓ, ਤੁਸੀਂ ਇੱਕ ਕੁੱਤੇ ਨੂੰ ਰੋਟੀ ਹੀ ਪਾ ਕੇ ਦੇਖ ਲਓ ਖਾਲਸਾ ਜੀ, ਜੋ ਅੱਗੋਂ ਆਪਾਂ ਨੂੰ ਵਾਰ-ਵਾਰ ਭੌਂਕਦਾ ਹੋਵੇ, ਤਾਂ ਉਹਨੂੰ ਤੁਸੀਂ ਚਾਰ ਕੁ ਦਿਨ ਰੋਟੀ ਪਾ ਕੇ ਦੇਖਿਓ, ਤਾਂ ਫਿਰ ਉਹੀ ਕੁੱਤਾ ਖਾਲਸਾ ਜੀ ਆਪਾਂ ਨੂੰ ਪਿਆਰ ਕਰਨ ਲੱਗੇਗਾ, ਆਪਣੇ ਅੱਗੇ ਪਿੱਛੇ ਫਿਰੇਗਾ। ਜਿਵੇਂ ਖਾਲਸਾ ਜੀ ਆਪਾਂ ਗੱਲ ਕੀਤੀ ਸੀ ਵੀ ਮਨੁੱਖਾ ਜੀਵਨ ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਸਰਵ ਸ੍ਰੇਸ਼ਟ ਜੂਨ ਆ, ਇਸ ਦੇ ਵਿੱਚ ਬਹੁਤ ਗੁਣ ਨੇ ਖਾਲਸਾ ਜੀ। ਪਰ ਸਰਚ ਕਰਕੇ ਜਾਣਿਓ ਖਾਲਸਾ ਜੀ ਕਿ ਜਾਨਵਰਾਂ ਦੇ ਵਿੱਚ ਇੱਕ ਗੁਣ ਆ ਜੋ ਮਨੁੱਖਾਂ ਤੋਂ ਵੱਧ ਕੇ ਆ। ਉਹ ਇਹ ਆ ਖਾਲਸਾ ਜੀ ਕਿ ਜਦੋਂ ਵੀ ਆਪਾਂ ਕਿਸੇ ਪਸ਼ੂ ਪੰਛੀ ਦੀ ਸਾਂਭ ਸੰਭਾਲ ਕਰਦੇ ਆ ਜਾਂ ਕਿਸੇ ਦੁੱਖ ਦੇ ਵਿੱਚ ਉਹਨਾਂ ਦੀ ਸਾਂਭ ਸੰਭਾਲ ਕਰਦੇ ਆ, ਤਾਂ ਉਹ ਖਾਲਸਾ ਜੀ ਕਦੇ ਵੀ ਆਪਣੀ ਕੀਤੀ ਹੋਈ ਸੇਵਾ ਜਾਂ ਸਾਂਭ ਸੰਭਾਲ ਨੂੰ ਭੁੱਲਦੇ ਨਹੀਂ। ਜੇ ਕਦੇ ਵੀ ਕਿਸੇ ਸਮੇਂ ਆਪਾਂ ਨੂੰ ਮਿਲਣ, ਕਿਸੇ ਆਪਾਂ ਪੰਛੀ ਨੂੰ ਕਿਸੇ ਦੁੱਖ ਦੇ ਵਿੱਚੋਂ ਕੱਢਿਆ ਹੋਵੇ, ਉਹ ਆਪਾਂ ਨੂੰ ਮਿਲੇ ਤਾਂ ਜ਼ਰੂਰ ਅਹਿਸਾਸ ਕਰਵਾਉਂਦੇ ਨੇ। ਆਪਣੇ ਸਨੇਹ ਤੋਂ ਕਿਤੇ ਵੱਧ ਕੇ ਖਾਲਸਾ ਜੀ ਉਹ ਆਪਾਂ ਨੂੰ ਪਿਆਰ ਦਿੰਦੇ ਨੇ। ਇਸ ਤਰ੍ਹਾਂ ਖਾਲਸਾ ਜੀ ਜਦੋਂ ਵੀ ਕੋਈ ਮਨੁੱਖ ਕਿਸੇ ਕੰਮਕਾਰ ਦੇ ਲਈ ਘਰ ਤੋਂ ਬਾਹਰ ਗਿਆ ਹੁੰਦਾ ਏ, ਜਦੋਂ ਉਹ ਵਾਪਸ ਆਉਂਦਾ ਏ, ਭਾਵੇਂ ਉਹ ਕਿੰਨਾ ਥੱਕਿਆ ਟੁੱਟਿਆ ਹੋਵੇ, ਗੁੱਸੇ ਦੇ ਵਿੱਚ ਹੋਵੇ, ਉਹਨੂੰ ਘਰ ਦਾ ਮੈਂਬਰ ਕੋਈ ਬੁਲਾਵੇ ਜਾਂ ਨਾ ਬੁਲਾਵੇ, ਪਰ ਜੇਕਰ ਇਹ ਆਪਣੇ ਘਰ ਦੇ ਵਿੱਚ ਪਸ਼ੂ ਪੰਛੀ ਜਾਂ ਜਾਨਵਰ ਹੋਣ ਤੇ ਉਹ ਉਸ ਮਨੁੱਖ ਦਾ ਬਹੁਤ ਨਿੱਘਾ ਸਵਾਗਤ ਕਰਦੇ ਨੇ, ਉਸ ਨੂੰ ਪ੍ਰੇਮ ਕਰਦੇ ਨੇ, ਪਿਆਰ ਕਰਦੇ ਨੇ, ਜਿਸ ਦੇ ਨਾਲ ਖਾਲਸਾ ਜੀ ਉਸ ਮਨੁੱਖ ਦੇ ਸਾਰੇ ਦੁੱਖ ਕਸ਼ਟ ਨੇ ਜਿਹੜੇ ਦੂਰ ਹੋ ਜਾਂਦੇ ਨੇ। ਇਸ ਕਰਕੇ ਜਿਹੜੇ ਵੀ ਘਰਾਂ ਦੇ ਵਿੱਚ ਖਾਲਸਾ ਜੀ ਜਿਹੜੇ ਵੀ ਮਨੁੱਖਾਂ ਨੇ ਪਸ਼ੂ ਪੰਛੀ ਰੱਖੇ ਹੋਏ ਨੇ, ਜਾਨਵਰ ਰੱਖੇ ਹੋਏ ਨੇ, ਉਹਨਾਂ ਦਾ ਮਾੜੇ ਤੋਂ ਮਾੜਾ ਸਮਾਂ ਵੀ ਟਲ ਜਾਂਦਾ ਹੈ। ਇਸ ਤਰ੍ਹਾਂ ਖਾਲਸਾ ਜੀ ਜੇਕਰ ਆਪਣੇ ਤੇ ਕੋਈ ਸਮੇਂ ਦੀ ਮਾੜੀ ਘੜੀ ਆਉਂਦੀ ਏ ਤੇ ਆਪਣੀ ਇਸ ਤਰ੍ਹਾਂ ਕੀਤੇ ਹੋਏ ਪੁੰਨ, ਚੰਗੇ ਕਾਰਜ ਕੀਤੇ ਹੋਏ ਇਹੀ ਆਪਣੇ ਅੱਗੇ ਆਉਂਦੇ ਨੇ, ਜਿਸ ਕਰਕੇ ਆਪਣੇ ਤੇ ਮਾੜਾ ਤੋਂ ਮਾੜਾ ਸਮਾਂ ਵੀ ਟਲ ਜਾਂਦਾ ਹੈ। ਇਸ ਕਰਕੇ ਖਾਲਸਾ ਜੀ ਜਿੰਨਾ ਵੀ ਘਰਾਂ ਦੇ ਵਿੱਚ ਪਸ਼ੂ ਪੰਛੀ ਜਾਨਵਰ ਰੱਖੇ ਹੋਏ ਨੇ, ਉਹਨਾਂ ਨੂੰ ਸਾਂਭ ਸੰਭਾਲ ਜ਼ਰੂਰ ਕਰਨੀ ਚਾਹੀਦੀ ਏ। ਜੇਕਰ ਆਪਾਂ ਇਹ ਡਿਊਟੀ ਆਪਣੀ ਸੇਵਾ ਸੱਚੇ ਮਨ ਦੇ ਨਾਲ ਭੁਗਤਾਉਣੇ ਆ ਤਾਂ ਉਹ ਪਰਮਾਤਮਾ ਵੀ ਸਾਡੇ ਤੇ ਬਹੁਤ ਖੁਸ਼ ਹੁੰਦੇ ਨੇ। ਤੇ ਦੂਸਰਾ ਖਾਲਸਾ ਜੀ ਜਦੋਂ ਆਪਾਂ ਕਿਸੇ ਦਾ ਭਲਾ ਕਰਦੇ ਆ ਤੇ ਸਾਨੂੰ ਸੱਚੀਆਂ ਅਸੀਸਾਂ ਮਿਲਦੀਆਂ ਨੇ। ਤੇ ਤੀਸਰਾ ਖਾਲਸਾ ਜੀ ਇਹੀ ਹੁੰਦਾ ਏ, ਜਦੋਂ ਆਪਾਂ ਕਿਸੇ ਦਾ ਭਲਾ ਕਰਦੇ ਆ ਤੇ ਸਾਨੂੰ ਅੰਦਰੋਂ ਖੁਸ਼ੀ ਮਿਲਦੀ ਏ, ਸਕੂਨ ਮਿਲਦਾ ਏ। ਇਸ ਤਰ੍ਹਾਂ ਖਾਲਸਾ ਜੀ ਪਸ਼ੂ ਪੰਛੀਆਂ ਨੂੰ ਦਾਣਾ ਪਾਉਣ ਦੇ, ਸਾਂਭ ਸੰਭਾਲ ਕਰਨ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ, ਬੇਜ਼ੁਬਾਨਾਂ ਦੀ ਸੇਵਾ ਕਰਨ ਦੇ। ਸੋ ਖਾਲਸਾ ਜੀ ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ।
ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ, ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਭਨਾ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।